ਇਹ ਵੀਡੀਓ ਹੈਗੀ ਹੈ ਜੀ ਮੇਰੀ ਸਪੈਸ਼ਲੀ ਯਾਦਵਿੰਦਰ ਵਾਸਤੇ, ਜਿਹੜੇ ਕਿ ਫਰਾਂਸ ਦੇ ਵਿੱਚ ਰਹਿ ਰਹੇ ਨੇ, ਪੰਜਾਬੀ ਪੈਰਿਸ ਦੇ ਨਾਂ ਤੋਂ ਪੇਜ ਚਲਾਉਂਦੇ ਨੇ। ਤੇ ਦੂਸਰਾ ਇਹ ਵੀਡੀਓ ਹੈਗੀ ਜਿਹੜੇ ਸੈਵਨ ਸੀਜ਼ ਵਾਲੇ ਏਜੰਟ ਨੇ ਪੰਜਾਬ ਦੇ ਵਿੱਚ। ਤੇ ਤੀਸਰਾ ਜਿਨ੍ਹਾਂ ਦੀ ਯਾਦਵਿੰਦਰ ਜੀ ਮੇਰਾ ਭਰਾ ਪ੍ਰਮੋਸ਼ਨ ਕਰ ਰਿਹਾ, ਸਾਰੇ ਪਾਸੇ ਉਹਨਾਂ ਦੀ ਪਬਲਿਸਿਟੀ ਕਰ ਰਿਹਾ, ਡ੍ਰੀਮ ਟੂ ਫਲਾਈ ਵਾਲਿਆਂ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ ਜਰਮਨੀ ਤੋਂ। ਇਹ ਵੀਡੀਓ ਬਣਾ ਕੇ ਮੈਂ ਅਪਲੋਡ ਕਰਨੀ ਸੀਗੀ ਕੱਲ ਤੇ, ਬਟ ਮੈਂ ਵੀਡੀਓ ਦੇਖੀ ਆਪਣਾ ਭਰਾ ਗੈਵੀ ਧਾਲੀਵਾਲ ਪੁਰਤਗਾਲ ਤੋਂ, ਉਹਨੇ ਯਾਦਵਿੰਦਰ ਭਰਾ ਨੂੰ ਵੀ ਰਿਪਲਾਈ ਦੇਤਾ, ਜਿਹਨੂੰ ਕਿ ਆਪਾਂ ਮੈਂਸ਼ਨ ਵੀ ਕਰਤਾ ਤੁਹਾਡੇ ਸਾਰਿਆਂ ਨਾਲ, ਦੇਖ ਲਓ।
ਪੁਰਤਗਾਲ ਦੇ ਵਰਕ ਪਰਮਿਟ ਲੱਗੇ ਨੇ, ਇਹਨਾਂ ਨੂੰ ਜਾਂਦਿਆਂ ਨੂੰ ਕੰਮ ਮਿਲ ਜਾਣਾ ਆ, ਰਿਹਾਇਸ਼ ਕੰਪਨੀ ਵੱਲੋਂ ਆ, ਵਧੀਆ ਤਨਖਾਹ ਆ ਤੇ ਇਹਨਾਂ ਦੇ ਪੇਪਰ ਵੀ ਬਣਨਗੇ ਤੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੁਸੀਂ ਯਾਦਵਿੰਦਰ ਭਾਜੀ ਦੀ ਵੀਡੀਓ ਦੇਖ ਲਈ ਹੋਣੀ। ਭਾਜੀ ਬਹੁਤ ਵਧੀਆ ਬੰਦੇ ਨੇ, ਮੈਂ ਇਹਨਾਂ ਦੀ ਬਹੁਤ ਰਿਸਪੈਕਟ ਕਰਦਾ, ਆਲਵੇਜ਼ ਵੀਡੀਓ ਇਹਨਾਂ ਦੀ ਬਿਲਕੁਲ ਸਹੀ ਹੁੰਦੀ ਹੈ। ਪਰ ਅੱਜ ਭਾਜੀ ਨੂੰ ਮੈਂ ਥੋੜਾ ਟੋਕਣਾ ਚਾਹੁੰਦਾ ਇਹ ਗੱਲ ਤੇ। ਜਿਹੜੇ ਬੰਦਿਆਂ ਨੇ ਪੁਰਤਗਾਲ ਦੇ ਵਿੱਚ ਬੰਦੇ ਬੁਲਾਏ ਨੇ, ਪਹਿਲੀ ਗੱਲ ਤਾਂ ਉਹ ਕਹਿੰਦੇ ਨੇ ਅਸੀਂ ਤੁਹਾਡੇ ਪੇਪਰ ਬਣਾਵਾਂਗੇ। ਤੁਸੀਂ ਭਾਜੀ ਇਹਨਾਂ ਦੀ ਮਤਲਬ ਕਿ ਪਬਲਿਸਿਟੀ ਜੀ ਕੀਤੀ ਹੈ, ਪੇਪਰ ਬਣਾਵਾਂਗੇ, ਤਨਖਾਹ ਵਧੀਆ ਹੋਊਗੀ, ਕੰਮ ਮਿਲੂਗਾ। ਪਹਿਲੀ ਗੱਲ, ਇੱਥੇ ਪੇਪਰ ਬੰਦ ਹੋ ਚੁੱਕੇ ਨੇ, ਫਾਈਲ ਲੌਕ ਦਾ ਕੰਮ ਸਹੀ ਨਹੀਂ ਹੋ ਰਿਹਾ, ਫਾਈਲ ਲੌਕ ਹੀ ਨਹੀਂ ਹੋ ਰਹੀ, ਗਵਰਨਮੈਂਟ ਬਦਲੀ ਹੈ ਇੱਥੇ ਦੀ, ਠੀਕ ਹੈ। ਪੇਪਰ ਦਾ ਕੰਮ ਠੱਪ ਹੋਇਆ ਪਿਆ। ਕਈ ਮੁੰਡੇ ਸਾਡੇ ਘਰੇ ਬੈਠੇ ਨੇ, ਉਹਨਾਂ ਦੀ ਫਾਈਲ ਲੌਕ ਨਹੀਂ ਹੋਈ, ਸਾਰਾ ਕੁਝ ਬਣ ਗਿਆ, ਉਹਨਾਂ ਦੇ ਡਾਕੂਮੈਂਟ ਵੀ ਬਣ ਗਏ ਉਹਨਾਂ ਦੇ। ਪਤਾ ਨਹੀਂ ਆਹ ਕੰਪਨੀ ਨੇ ਸਿੱਧਾ ਗਵਰਨਮੈਂਟ ਨਾਲ ਹੱਥ ਮਿਲਾਇਆ ਹੋਇਆ, ਜਿਹੜੇ ਇਹਨਾਂ ਦੇ ਸਿੱਧੇ ਪੇਪਰ ਬਣ ਜਾਣਗੇ ਆਉਣ ਸਾਰ। ਦੂਜੀ ਗੱਲ, ਤੁਸੀਂ ਕਹਿੰਦੇ ਕੰਮ ਬਹੁਤ ਮਿਲੂਗਾ, ਤਨਖਾਹ ਵਧੀਆ ਮਿਲੂਗੀ, ਕੰਮ ਆਉਣ ਸਾਰ ਕਾਹਦਾ ਕੰਮ ਦਬਾ ਦੇਣਗੇ? ਬਿਨਾਂ ਕਾਰਡ ਤੋਂ ਤੁਸੀਂ ਉਰੇ ਫੈਕਟਰੀ 'ਚ ਕੰਮ ਨਹੀਂ ਕਰ ਸਕਦੇ, ਜਿੱਥੇ ਬਾਰਾਂ ਸੌ ਸੈਲਰੀ ਆ, ਬਾਰਾਂ ਸੌ ਉਹ ਵੀ ਓਵਰ ਟਾਈਮ ਲਾ ਕੇ ਪਰ ਮੰਥ, ਨਹੀਂ ਤਾਂ ਨੌ ਸੌ ਹਜ਼ਾਰ ਯੂਰੋ ਨਿਕਲਦਾ ਹਰੇਕ ਕੰਪਨੀ ਦੇ ਵਿੱਚ, ਫੈਕਟਰੀ ਦੇ ਵਿੱਚ, ਵਰਕ ਹਾਊਸ ਦੇ ਵਿੱਚ। ਤੇ ਖੇਤੀ ਦੇ ਕੰਮ ਦੇ ਵਿੱਚ ਘੱਟੋ ਘੱਟ ਅੱਠ ਸੌ ਰੁਪਏ ਬਣਦਾ ਹੋਊਗਾ ਮਸਾਂ, ਅੱਠ ਸੌ, ਨੌ ਸੌ, ਅੱਠ ਸੌ, ਸੱਤ ਸੌ, ਅੱਠ ਸੌ, ਨੌ ਸੌ ਤੱਕ ਲੈ ਜਾਓ। ਕਿੱਡੀ ਕੁ ਤਨਖਾਹ ਵਧੀਆ ਦਬਾ ਸਕਦੇ ਨੇ ਇਹ? ਭਾਜੀ ਤੁਸੀਂ ਬੰਦੇ ਵਧੀਆ ਹੋ, ਤੁਸੀਂ ਗੇੜਾ ਮਾਰਿਆ ਸੀ ਕਿਰਾ ਪੁਰਤਗਾਲ, ਜੇ ਨਹੀਂ ਤੁਹਾਨੂੰ ਪਤਾ ਲੱਗਦਾ ਤਾਂ ਮੈਂ ਦੱਸ ਦੂੰਗਾ। ਇੱਥੇ ਭਾਜੀ ਕੰਮ ਜਮੀ ਨਹੀਂ ਮਿਲਦੇ, ਮੁੰਡੇ ਓਰੀਐਂਟ ਸੁੱਤੇ ਪਏ ਨੇ ਬਾਹਰ, ਘਰ ਨਹੀਂ ਮਿਲਦੇ, ਰਿਹਾਇਸ਼ ਨਹੀਂ ਮਿਲਦੀ ਕਿਤੇ ਰਹਿਣ ਨੂੰ। ਖੇਤੀ ਦਾ ਕੰਮ ਨਹੀਂ ਚੱਲ ਰਿਹਾ, ਖੇਤੀ ਦਾ ਕੰਮ ਵੱਧ ਤੋਂ ਵੱਧ ਇੱਕ ਦੋ ਮਹੀਨੇ ਚੱਲੂਗਾ ਹੁਣ, ਉਹ ਤੋਂ ਬਾਅਦ ਬੰਦ ਹੋ ਜਾਣਾ, ਫਿਰ ਮੁੰਡੇ ਕੀ ਕਰਨਗੇ? ਪੁਰਤਗਾਲ ਹੁਣ ਇਦਾਂ ਦੀ ਕੰਟਰੀ ਬਣ ਸਕਦੀ ਜਿੱਥੇ ਤੁਸੀਂ ਪੰਜ ਸਾਲਾਂ 'ਚ ਦਸ ਲੱਖ ਨਹੀਂ ਕਮਾ ਸਕਦੇ, ਜਿਹੜਾ ਦਸ ਲੱਖ ਹੀ ਲਾ ਕੇ ਆਉਣਗੇ।
ਅੱਛਾ ਜੀ, ਤੁਸੀਂ ਇਹ ਸੁਣ ਲਿਆ ਵੀ ਜਿਹੜਾ ਤਾਂ ਯਾਦਵਿੰਦਰ ਹੈ ਉਹ ਡ੍ਰੀਮ ਟੂ ਫਲਾਈ ਵਾਲਿਆਂ ਦੀ ਪ੍ਰਮੋਸ਼ਨ ਕਰ ਰਿਹਾ, ਸ਼ਾਇਦ ਇਹਨੂੰ ਵੀਹ ਤੀਹ ਹਜ਼ਾਰ ਮਿਲਿਆ ਹੋਵੇ ਜਾਂ ਇਹਨੂੰ ਕਮਿਸ਼ਨ ਮਿਲਦਾ ਹੋਵੇ। ਤੇਰੀ ਭਰਾ ਮੈਂ ਬਹੁਤ ਰਿਸਪੈਕਟ ਕਰਦਾ ਯਾਦਵਿੰਦਰ ਵੀਰੇ, ਮੈਂ ਤੇਰੀ ਵੀਡੀਓ ਹਰ ਦੇਖਦਾ, ਮੈਂ ਤੈਨੂੰ ਫੋਲੋ ਵੀ ਕਰਦਾ ਤੇ ਤੇਰੀ ਰਿਸਪੈਕਟ ਵੀ ਬਹੁਤ ਕਰਦਾ, ਪਰ ਇੱਥੇ ਤੂੰ ਬਿਲਕੁਲ ਗਲਤ ਹੈ। ਗੈਵੀ ਭਰਾ ਨੇ ਜੋ ਕਿਹਾ ਸਾਰਾ ਕੁਝ ਸੱਚ ਹੈ। ਉਦੋਂ ਬਾਅਦ ਤਾਂ ਰਿਪਲਾਈ ਕੀਤਾ, ਹੁਣ ਮੈਂ ਵੀਡੀਓ ਬਾਅਦ ਚ ਐਡਿਟ ਕੀਤੀ, ਦੁਬਾਰਾ ਵੀਡੀਓ ਬਣਾਉਣੀ ਪਈ ਹੈ ਮੈਨੂੰ ਐਡਿਟ, ਕਿ ਮੈਂ ਦੁਬਾਰਾ ਵੀਡੀਓ ਬਣਾ ਰਿਹਾ ਇਹ।
ਤੇ ਤੁਸੀਂ ਰਿਪਲਾਈ ਦਿੱਤਾ ਵੀ ਹਾਂ, ਕੋਈ ਜ਼ਰੂਰੀ ਨਹੀਂ ਤੁਸੀਂ ਆਹੋ, ਭਰਾ ਸਾਡਾ ਜੈਨੂਅਨ ਕੰਮ ਕਰਦਾ ਹੈ, ਜਿਹੜਾ ਏਜੰਟ ਆ ਡ੍ਰੀਮ ਟੂ ਫਲਾਈ ਵਾਲਾ, ਤੇ ਸਾਰਾ ਕੁਝ ਜੈਨੂਅਨ ਹੈ, ਇੱਥੇ ਆਇਆਂ ਨੂੰ ਕੰਮ ਵੀ ਦਵਾਉਂਦਾ, ਵਰਕ ਪਰਮਿਟ ਤੇ ਲਿਆਉਂਦਾ। ਮੇਰਾ ਭਰਾ, ਮੈਂ ਤੇਰੀ ਹਰ ਇੱਕ ਗੱਲ ਨਾਲ ਸਹਿਮਤ ਹਾਂ। ਤੂੰ ਫਰਾਂਸ ਦੇ ਵਿੱਚ ਰਹਿ ਰਿਹਾ, ਤੂੰ ਮੈਨੂੰ ਜਵਾਬ ਦੇ, ਜਿਹੜਾ ਬੰਦਾ ਇੰਡੀਆ ਤੋਂ ਪੰਦਰਾਂ ਤੋਂ ਸਤਾਰਾਂ ਲੱਖ ਰੁਪਇਆ ਲਾ ਕੇ ਆ ਰਿਹਾ ਹੈ, ਉਹ ਸੱਤ ਅੱਠ ਸੌ ਯੂਰੋ ਨਾਲ ਪੂਰਾ ਕਰ ਦੂਗਾ? ਨਹੀਂ ਹੁੰਦਾ। ਤੂੰ ਭਰਾਵਾ ਆਪਣੇ ਵੀਹ ਤੀਹ ਹਜ਼ਾਰ ਦੇ ਕਮਿਸ਼ਨ ਵਾਸਤੇ ਉਹਨਾਂ ਦੀ ਪੇਡ ਪ੍ਰਮੋਸ਼ਨ ਕਰਤੀ ਹੋਣੀ, ਚਲੋ ਠੀਕ ਹੈ, ਤੇਰਾ ਜ਼ਮੀਰ ਇਹ ਗੱਲ ਮੰਨਦਾ ਹੈ? ਤੂੰ ਮੈਨੂੰ ਗੱਲ ਦਾ ਜਵਾਬ ਦੇ ਮੇਰਾ ਭਰਾ। ਤੇਰੀ ਅਸੀਂ ਸਾਰੇ ਜਣੇ ਰਿਸਪੈਕਟ ਕਰਦੇ ਹਾਂ, ਤੈਨੂੰ ਪੂਰੇ ਯੂਰਪ 'ਚ ਕੀ ਪੂਰੇ ਇੰਡੀਆ 'ਚ ਲੋਕ ਸੁਣਦੇ ਨੇ, ਤੈਨੂੰ ਬਹੁਤ ਜ਼ਿਆਦਾ ਤੇਰੇ ਫੋਲੋਵਰ ਨੇ, ਆਪਾਂ ਤੈਨੂੰ ਕੋਈ ਮਾੜਾ ਚੰਗਾ ਨਹੀਂ ਕਹਿੰਦੇ, ਪਰ ਆਹ ਵਾਲੀ ਜਿਹੜੀ ਤੇਰੀ ਵੀਡੀਓ ਦੇਖ ਕੇ ਯਾਰ ਮੈਂ ਤਾਂ ਇਹ ਕਹਿ ਦਿੰਦਾ ਵੀਰੇ ਹਣੀ ਲੱਖ ਦੀ ਲਾਹਨਤ ਆ ਯਾਰ ਆਪਣੇ ਪੰਜਾਬੀ ਹੋਣ ਤੇ। ਕਦੇ ਤੁਸੀਂ ਵੀਡੀਓ ਪਾ ਦਿੰਦੇ ਹੋ, ਪਤਾ ਨਹੀਂ ਯਾਰ ਤੂੰ ਵੀਰੇ ਵਧੀਆ ਵੀਡੀਓ ਬਣਾਉਂਦਾ ਸੀ, ਕਿਹੜੇ ਪਾਸੇ ਚੱਲ ਗਿਆ ਤੂੰ? ਤੂੰ ਚੱਲ ਗਿਆ ਉਧਰਲੇ ਪਾਸੇ ਵੀ ਆ ਸੰਗੇ ਤੋਂ ਕੋਰਸ ਲਿਆ ਕੁੜੀ ਨੇ, ਕੈਨੇਡਾ 'ਚੋਂ ਪੈਸੇ ਫਸ ਗਏ, ਤੁਹਾਡਾ ਨਾਂ ਲੈ ਕੇ ਉਹਨੇ ਕੋਰਸ ਲਿਆ ਯਾਦਵਿੰਦਰ ਦਾ, ਤੇ ਆ ਇੱਥੇ ਠੱਗੀ ਵੱਜ ਗਈ ਆ। ਠੱਗੀ ਤੁਸੀਂ ਵੀਰੇ ਤੁਸੀਂ ਉਹਨਾਂ ਨੂੰ ਪ੍ਰਮੋਟ ਕਰ ਰਹੇ ਹੋ ਠੱਗਾਂ ਨੂੰ ਵੀ ਭਾਈ ਤੁਸੀਂ ਠੱਗੀ ਮਾਰੋ, ਆਪਣੇ ਲੋਕਾਂ ਨੂੰ ਕਹਿ ਰਹੇ ਹੋ ਤੁਸੀਂ ਡ੍ਰੀਮ ਫਲਾਈ ਵਾਲਿਆਂ ਕੋਲੇ ਜਾਓ। ਦੂਸਰੇ ਪਾਸੇ ਇੱਕ ਆ ਭਰਾ ਆਪਣਾ ਸੈਵਨ ਸੀਜ਼ ਵਾਲਾ, ਇਹ ਬਸ ਪੁਰਤਗਾਲ ਕਰਾਤੀ। ਸਭ ਤੋਂ ਵੱਧ ਪੁਰਤਗਾਲ ਦੇ ਜਿਹੜੇ ਪੇਪਰ ਬੰਦ ਹੋਏ ਨੇ, ਰੌਲਾ ਕਿਹਨਾਂ ਨੇ ਪਾਇਆ? ਏਜੰਟਾਂ ਨੇ ਸਭ ਤੋਂ ਵੱਧ ਰੌਲਾ ਪਾਇਆ। ਜੇ ਤੁਸੀਂ ਵੀਡੀਓ ਦੇਖਣੀ ਹੋਈ, ਲਵ ਪੁਰਤਗਾਲ ਦੇ ਨਾਂ ਤੋਂ ਮੁੰਡਾ ਇੱਕ ਪੇਜ ਚਲਾਉ ਟਿਕਟੌਕ ਤੇ ਹੁੰਦਾ, ਉਹ ਭਰਾ ਵੀ ਵਧੀਆ ਵੀਡੀਓ ਬਣਾਉਂਦਾ। ਜਿਹੜਾ ਬੰਦਾ ਵੀਡੀਓ ਵਧੀਆ ਬਣਾਉਂਦਾ ਉਹਨੂੰ ਮੈਂ ਪੂਰਾ ਐਪਰੀਸ਼ੀਏਟ ਕਰਦਾ। ਕੋਈ ਆਪਾਂ ਕਿਸੇ ਆਪਾਂ ਕਿਸੇ ਤੋਂ ਪੇਡ ਪ੍ਰਮੋਸ਼ਨ ਨਹੀਂ ਕਰਾਉਂਦੇ, ਨਾ ਆਪਾਂ ਕਿਸੇ ਦੀ ਪੇਡ ਕਰਦੇ ਹਾਂ। ਜਿਹੜਾ ਬੰਦਾ ਵਧੀਆ ਕੰਮ ਕਰ ਰਿਹਾ, ਆਪਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਉਹ ਭਰਾ ਨੇ ਵੀ ਇਹੀ ਗੱਲ ਕਹੀ ਆ ਵੀ ਸਭ ਤੋਂ ਵੱਧ ਜਿਹੜਾ ਰੌਲਾ ਪਾਇਆ ਪੁਰਤਗਾਲ ਦੇ ਪੇਪਰਾਂ ਦਾ, ਜਿਹੜਾ ਆਰਟੀਕਲ ਨੰਬਰ ਅਠਾਸੀ ਤੇ ਉਨਾਨਵੇਂ ਬੰਦ ਹੋਇਆ, ਸਭ ਤੋਂ ਵੱਧ ਉਹ ਪਾਇਆ ਏਜੰਟਾਂ ਨੇ, ਪੁਰਤਗਾਲ 'ਚ ਵੀ ਤੇ ਇੰਡੀਆ 'ਚ ਵੀ। ਕਾਰਨ ਹੁਣ ਉਹਨਾਂ ਨੇ ਹੋਰ ਵੱਢਣੇ ਨੇ ਲੋਕ, ਜਿਹੜੇ ਪਹਿਲਾਂ ਬਾਰਾਂ ਤੇਰਾਂ ਲੱਖ 'ਚ ਸੀਗੇ, ਹੁਣ ਸਤਾਰਾਂ ਤੋਂ ਅਠਾਰਾਂ ਵੀਹ ਲੱਖ 'ਚ ਵੀ ਲੋਕ ਆਉਣਗੇ ਪੁਰਤਗਾਲ ਦੇ ਵਿੱਚ। ਕਿਉਂ ਆਉਣਗੇ? ਤੁਸੀਂ ਲੋਕ ਉਹਨੂੰ ਪ੍ਰਮੋਟ ਕਰ ਰਹੇ ਹੋ। ਉੱਤੋਂ ਜਿਹੜੇ ਸਾਡੇ ਲੋਕ ਨੇ ਸਭ ਤੋਂ ਜ਼ਿਆਦਾ, ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਸਾਬਤ ਕਰਨਾ ਚਾਹੁੰਦੇ ਨੇ। ਪੁਰਤਗਾਲ 'ਚ ਪਹੁੰਚ ਗਏ ਨੇ ਅਠਾਰਾਂ ਲੱਖ ਰੁਪਇਆ ਲਾ ਕੇ, ਪੰਦਰਾਂ ਲੱਖ ਰੁਪਇਆ ਲਾ ਕੇ, ਫਿਰ ਐਦਾਂ ਕਰਕੇ ਪੁਰਤਗਾਲ ਆਏ ਜੀ ਸੈਵਨ ਸੀਜ਼ ਵਾਲਿਆਂ ਦੇ ਥਰੂ, ਪੁਰਤਗਾਲ ਆਏ ਜੀ ਡ੍ਰੀਮ ਫਲਾਈ ਵਾਲਿਆਂ ਦੇ ਥਰੂ। ਉਹ ਭਰਾਵਾ ਉਹਨਾਂ ਨੂੰ ਦਿਖਾ ਵੀ ਤੂੰ ਕੀ ਗਧਿਆਂ ਵਾਂਗੂ ਇੱਥੇ ਕੰਮ ਕਰ ਰਿਹਾ, ਕੀ ਜ਼ਿੰਦਗੀ ਆ ਉਰੇ ਦੀ, ਲਾਈਫ ਦਿਖਾ ਲੋਕਾਂ ਨੂੰ, ਸੱਚ ਦੱਸ ਵੀ ਭਾਈ ਮੈਂ ਪੰਦਰਾਂ ਲੱਖ ਰੁਪਇਆ ਲਾ ਕੇ ਆਇਆ, ਦੋ ਰੁਪਏ ਦੇ ਵਿਆਜ ਤੇ ਜੇ ਮੰਨ ਲਓ ਪੈਸੇ ਚੱਕੇ ਨੇ, ਜਿਹਦੇ ਲਈ ਪੰਦਰਾਂ ਲੱਖ ਆ, ਉਹ ਪੁਰਤਗਾਲ ਤਾਂ ਆਉਂਦਾ ਕੋਈ ਨਹੀਂ ਹੈਗਾ। ਜਿਹੜਾ ਪੰਦਰਾਂ ਵੀਹ ਲੱਖ ਰੁਪਇਆ ਜੇਬ 'ਚ ਪਾਈ ਫਿਰਦਾ ਉਹ ਨਹੀਂ ਆਉਂਦਾ ਹੈਗਾ। ਠੀਕ ਆ, ਜਿਹੜਾ ਬੰਦਾ ਕਰਜ਼ਾ ਚੱਕ ਰਿਹਾ ਉਹੀ ਬੰਦਾ ਹੈ ਸੋਚਦਾ ਵੀ ਕਰਜ਼ਾ ਚੱਕ ਕੇ ਕਿਸੇ ਤਰੀਕੇ ਨਾਲ ਚਲੋ ਮੈਂ ਚੱਲ ਜਾ, ਮੇਰੀ ਲਾਈਫ ਸੈਟਲ ਹੋ ਜੇ, ਮੈਂ ਕਿਸੇ ਤਰੀਕੇ ਨਾਲ ਵਧੀਆ ਸਰਵਾਈਵ ਹੋ ਜਾਵੇ ਮੇਰਾ। ਪੰਦਰਾਂ ਲੱਖ ਰੁਪਏ ਦਾ ਤੁਸੀਂ ਦੋ ਰੁਪਏ ਦੇ ਵਿਆਜ ਤੇ ਕਰਜ਼ਾ ਚੱਕ ਕੇ ਆਉਂਦੇ ਹੋ, ਤੀਹ ਹਜ਼ਾਰ ਰੁਪਇਆ ਤੁਹਾਡਾ ਮਹੀਨੇ ਦਾ ਵਿਆਜ ਦਾ ਬਣਦਾ ਹੈ। ਜੇ ਨਹੀਂ ਹਿਸਾਬ ਆਉਂਦਾ ਅਨਪੜ੍ਹ ਲੋਕੋ, ਤੁਹਾਨੂੰ ਮੈਂ ਦੱਸਦਾ, ਤੀਹ ਹਜ਼ਾਰ ਰੁਪਏ ਤੁਹਾਡਾ ਵਿਆਜ ਦਾ ਬਣਦਾ ਹੈ। ਕਮਾਉਣੇ ਕਿੰਨੇ ਹੋ ਪੁਰਤਗਾਲ 'ਚ? ਅੱਠ ਸੌ ਯੂਰੋ, ਜਿਹਦੇ 'ਚ ਤੁਸੀਂ ਰੋਟੀ ਪਾਣੀ ਖਰਚਾ, ਵਿੱਚ ਲੋਕਾਂ ਨੇ ਕਹਿਣਾ ਰਿਹਾਇਸ਼ ਦਾ ਖਰਚਾ, ਹਰ ਇੱਕ ਚੀਜ਼ ਦੇਣੀ ਹੁੰਦੀ ਹੈ।
ਆਪਣੇ ਕੋਲੇ ਏਜੰਟ ਵਾਲੇ ਸੁਪਨੇ ਨਹੀਂ। ਠੀਕ ਆ, ਯਾਦਵਿੰਦਰ ਦੀ ਵੀਰੇ ਦੀ ਮੈਂ ਬਹੁਤ ਰਿਸਪੈਕਟ ਕਰਦਾ, ਪਰ ਜਿੱਥੇ ਇਹ ਗਲਤ ਹੈ, ਜੋ ਇਹ ਕੀਤਾ ਜਾਂ ਕਰ ਰਿਹਾ ਗਲਤ ਕਰ ਰਿਹਾ, ਏਜੰਟ ਨੂੰ ਪ੍ਰਮੋਟ ਕਰ ਰਿਹਾ। ਠੀਕ ਹੈ, ਤੁਹਾਨੂੰ ਬਚਿਆ ਕਿੰਨਾ ਮਗਰ ਪੁਰਤਗਾਲ 'ਚ? ਕਦੇ ਇਹ ਦੱਸਿਆ ਕਰੋ ਵੀ ਭਾਜੀ ਮੈਂ ਅੱਠ ਸੌ ਰੁਪਏ ਦੇ ਕੰਮ ਤੇ ਲੱਗਿਆ। ਪਹਿਲੇ ਨੰਬਰ ਤੇ ਤਾਂ ਉੱਥੇ ਰਿਹਾਇਸ਼ ਨਹੀਂ, ਕੰਮ ਨਹੀਂ। ਜੇ ਤੁਸੀਂ ਏਜੰਟ ਦੇ ਥਰੂ ਆਉਂਦੇ ਹੋ, ਵਰਕ ਪਰਮਿਟ ਦੇ ਉੱਤੇ ਆਉਂਦੇ ਹੋ, ਜੈਨੂਅਨ ਆਉਂਦੇ ਹੋ, ਤੁਹਾਡੇ ਕੋਲੇ ਕੰਮ ਹੈਗਾ, ਤੁਸੀਂ ਅੱਠ ਸੌ ਯੂਰੋ ਕਮਾ ਰਹੇ ਹੋ, ਰੋਟੀ ਪਾਣੀ ਖਰਚਾ ਤੁਹਾਡਾ ਆਪਦਾ, ਬਿਜਲੀ ਦਾ, ਟਰਾਂਸਪੋਰਟ ਦਾ, ਤੁਸੀਂ ਹੋਰ ਵੀ ਕਈ ਖਰਚੇ ਕਰਨੇ ਹੁੰਦੇ ਨੇ, ਕਹਿੰਦੇ ਕੱਪੜਾ ਲੀੜਾ ਲੈਣਾ, ਕਈ ਵਾਰ ਬੰਦਾ ਬਿਮਾਰ ਹੋ ਜਾਂਦਾ, ਦਵਾਈ ਬੂਟੀ ਲੈਣੀ ਹੁੰਦੀ ਹੈ। ਤੁਸੀਂ ਪੰਜ ਸੌ ਯੂਰੋ ਐਵਰੇਜ ਮੰਨ ਕੇ ਚੱਲੋ, ਪੰਜ ਸੌ ਯੂਰੋ ਦਾ ਮਤਲਬ ਲਾ ਲਓ ਤੁਸੀਂ ਨੌ ਪੰਜਾ ਪੰਤਾਲੀ ਹਜ਼ਾਰ ਰੁਪਇਆ ਇੰਡੀਆ ਦਾ, ਤੀਹ ਹਜ਼ਾਰ ਤੁਸੀਂ ਉਹਨਾਂ ਨੂੰ ਵਿਆਜ 'ਚ ਧੱਕਤਾ, ਮਗਰ ਕਿੰਨਾ ਬਚਦਾ ਤੁਹਾਡੇ ਕੋਲੇ? ਪੰਦਰਾਂ ਹਜ਼ਾਰ ਰੁਪਇਆ। ਪੰਦਰਾਂ ਹਜ਼ਾਰ ਤੇ ਤੁਸੀਂ ਕੁੱਤਿਆਂ ਵਾਂਗੂ ਮਹੀਨਾ ਕੰਮ ਕਰ ਰਹੇ ਹੋ ਇੱਥੇ ਇਹਨਾਂ ਕੋਲੇ ਆ ਕੇ। ਜੇ ਤੁਸੀਂ ਫ੍ਰੀ ਆਉਂਦੇ ਹੋ ਪੰਜ ਚਾਰ ਲੱਖ ਦੀ, ਮੈਂ ਤਾਂ ਪੰਜ ਚਾਰ ਲੱਖ ਸੱਤ ਲੱਖ ਰੁਪਏ ਜ਼ਿਆਦਾ ਗਿਣਦਾ ਪੁਰਤਗਾਲ ਦੇ ਵੀਜ਼ੇ ਵਾਸਤੇ ਵੀ। ਇੰਨਾ ਖਰਚ ਕਰਕੇ ਆਉਣ ਨਾਲੋਂ ਚੰਗਾ ਤੁਸੀਂ ਸਾਲ ਦੋ ਸਾਲ ਵੇਟ ਕਰ ਲਓ ਜਾਂ ਆਪਣੇ ਜਵਾਕਾਂ ਨੂੰ ਪੜ੍ਹਾ ਕੇ ਕਿਸੇ ਵਧੀਆ ਕੰਟਰੀ ਭੇਜ ਦਿਓ। ਫੁਕਰੀਆਂ 'ਚ ਕੁਛ ਨਹੀਂ ਰੱਖਿਆ ਹੈਗਾ, ਲਾਲਾ ਲਾਲਾ 'ਚ ਕੁਛ ਨਹੀਂ ਰੱਖਿਆ ਮੇਰਾ ਭਰਾ, ਇਹ ਗੱਲ ਤੁਸੀਂ ਸਮਝਿਆ ਕਰੋ। ਮੇਰੀ ਯਾਦਵਿੰਦਰ ਵੀਰ ਨੂੰ ਵੀ ਬੇਨਤੀ ਆ, ਮੇਰਾ ਭਰਾ, ਇਹੋ ਜਿਹੇ ਲੋਕਾਂ ਦੀ ਯਾਰ ਪ੍ਰਮੋਸ਼ਨ ਨਾ ਕਰ। ਤੂੰ ਸਲਾਹ ਦੇ ਲੋਕਾਂ ਨੂੰ ਵੀ ਭਾਈ ਤੁਸੀਂ ਫਰਾਂਸ ਆ ਸਕਦੇ ਹੋ, ਮੈਂ ਫਰਾਂਸ 'ਚ ਰਹਿ ਰਿਹਾ, ਫਰਾਂਸ ਆ ਸਕਦੇ ਹੋ ਤੁਸੀਂ, ਆਹ ਵਾਲੇ ਵੀਜ਼ੇ ਤੇ ਆ ਸਕਦੇ ਹੋ, ਵਰਕ ਪਰਮਿਟ ਤੇ ਆ ਸਕਦੇ ਹੋ, ਜਾਂ ਕੋਈ ਹੋਰ ਵੀਜ਼ਾ ਹੈਗਾ, ਸਟੱਡੀ ਵੀਜ਼ਾ ਹੈਗਾ, ਤੂੰ ਉਹਦੇ ਬਾਰੇ ਨੌਲੇਜ ਦੇ ਵੀ ਭਾਈ ਤੁਸੀਂ ਫਰੈਂਚ ਸਿੱਖ ਕੇ ਆ ਸਕਦੇ ਹੋ, ਜਾਂ ਕਿੱਦਾਂ ਤੁਸੀਂ ਕਿਸੇ ਤਰੀਕੇ ਨਾਲ ਫ੍ਰੀ ਦੇ ਵਿੱਚ ਆ ਸਕਦੇ ਹੋ ਜਾਂ ਘੱਟ ਪੈਸਿਆਂ 'ਚ ਆ ਸਕਦੇ ਹੋ, ਫਾਈਲ ਕਿੱਦਾਂ ਤਿਆਰ ਕਰਨੀ ਹੈ, ਕੋਈ ਐਦਾਂ ਦੀ ਇਨਫੋਰਮੇਸ਼ਨ ਦੇ ਮੇਰਾ ਭਰਾ। ਹੋ ਸਕਦਾ ਤਾਂ ਤੈਨੂੰ ਉਹਦੇ ਵਿੱਚ ਇੰਨਾ ਸਕਸੈਸ ਨਾ ਮਿਲੇ, ਇੰਨੀ ਕਾਮਯਾਬੀ ਨਾ ਮਿਲੇ, ਬਟ ਜੇ ਤੂੰ ਚੰਗਾ ਕੰਮ ਕਰੇਂਗਾ, ਤੂੰ ਇਹ ਚੀਜ਼ ਸੋਚ ਕੇ ਰੱਖੀ, ਤੈਨੂੰ ਕਿਸੇ ਨਾ ਕਿਸੇ ਭੈਣ ਭਰਾ ਦੀ ਦੁਆ ਜ਼ਰੂਰ ਲੱਗੂਗੀ। ਸਿਆਣੇ ਕਹਿੰਦੇ ਨੇ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਜੇ ਕਿਸੇ ਵੀ ਇੱਕ ਦਾ ਤੈਨੂੰ ਹੌਂਕਾ ਲੱਗ ਗਿਆ, ਚਾਹੇ ਤੈਂ ਵੀਹ ਲੱਖ ਕਮਾਇਆ, ਚਾਹੇ ਮੇਰਾ ਭਰਾ ਤੈਨੇ ਪੰਜਾਹ ਲੱਖ ਕਮਾਇਆ, ਤੇਰਾ ਸਾਰਾ ਵੜ ਜਾਣਾ ਉੱਥੇ ਉਹ। ਠੀਕ ਹੈ, ਮੈਂ ਕਹਿਣਾ ਰੱਬ ਸਾਰਿਆਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ, ਪਰ ਮੇਰਾ ਯਾਦਵਿੰਦਰ ਵੀਰੇ ਤੈਨੂੰ ਇਹੀ ਕਹਿਣਾ, ਕਿਸੇ ਭੈਣ ਭਰਾ ਦਾ ਹੌਂਕਾ ਨਾ ਲਓ, ਕਿਸੇ ਗਰੀਬ ਦਾ ਹੌਂਕਾ ਨਾ ਲਓ। ਜਿਹੜਾ ਲੋਕ ਆਪਣੇ ਪੰਦਰਾਂ ਲੱਖ ਲਾ ਕੇ ਆਉਂਦੇ ਨੇ, ਉਹ ਬਾਅਦ ਚ ਪੁਰਤਗਾਲ ਚ ਆ ਕੇ ਹੁੰਦਾ ਪਤਾ ਕੀ ਡਾਇਲੌਗ ਹੁੰਦਾ? ਭਾਜੀ ਟੈਚੀ ਭਰ ਕੇ ਪੈਸਿਆਂ ਦਾ ਦਿੱਤਾ ਸੀਗਾ ਉਹਨਾਂ ਨੂੰ, ਟੈਨਸ਼ਨਾਂ ਦਾ ਭਰ ਕੇ ਲੈ ਲਿਆ। ਇਹ ਡਾਇਲੌਗ ਸਭ ਤੋਂ ਜ਼ਿਆਦਾ ਬੋਲਿਆ ਜਾਂਦਾ ਪੁਰਤਗਾਲ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ। ਸੋ ਮੇਰਾ ਭਰਾ ਐਦਾਂ ਦਾ ਕੰਮ ਨਾ ਕਰ, ਸਪੋਰਟ ਕਰ ਪੰਜਾਬੀਆਂ ਨੂੰ, ਮੋਢਾ ਨਾਲ ਮੋਢਾ ਲਾ ਕੇ ਖੜ੍ਹ, ਕਿਸੇ ਪਾਸੋਂ ਇਹਨਾਂ ਨੂੰ ਬਚਾ। ਠੀਕ ਹੈ ਜੀ। ਹੁਣ ਮੇਰੇ ਕੋਲੇ ਏਜੰਟਾਂ ਦੇ ਬਥੇਰੇ ਬੈਡ ਕਮੈਂਟ ਆ ਰਹੇ ਨੇ, ਤੁਸੀਂ ਮਿਸਗਾਈਡ ਕਰਦੇ ਹੋ ਲੋਕਾਂ ਨੂੰ, ਫਲਾਣਾ ਕਰਦੇ ਹੋ, ਧਮਕਾਣਾ ਕਰਦੇ ਹੋ, ਬਟ ਜਿਹੜਾ ਮੇਰਾ ਕੰਮ ਹੈ ਮੈਨੂੰ ਪਤਾ, ਮੈਂ ਜ਼ੀਰੋ ਤੋਂ ਲੈ ਕੇ ਸੌ ਤੱਕ ਬੰਦੇ ਨੂੰ ਪੂਰੀ ਪ੍ਰੋਪਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਮੇਰੇ ਨਾਲ ਮੇਰਾ ਭਰਾ ਟਿਊਬਕਾਸਟ ਵਾਲਾ ਜੁੜਿਆ, ਉਹਨੂੰ ਵੀ ਮੈਂ ਜਾਣਦਾ ਨਹੀਂ ਸੀਗਾ, ਸਿਰਫ YouTube ਦੇ ਜ਼ਰੀਏ। ਜਿਵੇਂ ਹੁਣ ਆਪਾਂ ਠੀਕ ਹੈ ਕਿਸੇ ਦੀ ਤਾਰੀਫ ਕਰਦੇ ਹਾਂ, ਲਵ ਪੁਰਤਗਾਲ ਵਾਲੇ ਭਰਾ ਦੀ ਮੈਂ ਤਾਰੀਫ ਕੀਤੀ ਆ, ਵਧੀਆ ਕੰਮ ਕਰ ਰਿਹਾ, ਤੈਨੂੰ ਗੈਵੀ ਭਾ ਨੇ ਝਾੜ ਪਾਈ ਆ, ਵਧੀਆ ਕੰਮ ਕਰਿਆ। ਮੈਨੂੰ ਕੋਈ ਫੇਮ ਦੀ ਲੋੜ ਨਹੀਂ ਹੈਗੀ, ਮੈਨੂੰ ਇਹ ਹੈ ਜਿਹੜਾ ਬੰਦਾ ਵਧੀਆ ਕੰਮ ਕਰਦਾ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜੋ, ਉਹ ਬੰਦੇ ਦਾ ਸਾਥ ਦਿਓ।
ਬਾਕੀ ਜੇ ਭਰਾਵਾ ਤੈਨੂੰ ਫਿਰ ਵੀ ਕੋਈ ਗੱਲ ਮਾੜੀ ਲੱਗੀ ਹੈ, ਕੋਈ ਗਲਤ ਤੇਰੇ ਖਿਲਾਫ ਬੋਲਿਆ ਗਿਆ ਹੋਵੇ, ਤੈਨੂੰ ਮੈਂ ਹੁਣੇ ਸੌਰੀ ਕਹਿ ਦਿੰਦਾ ਵੀ ਮੇਰਾ ਭਰਾ ਸੌਰੀ ਹੈ, ਬਟ ਮੇਰਾ ਭਰਾ ਤੂੰ ਇੱਥੇ ਗਲਤ ਕੰਮ ਕਰ ਰਿਹਾ। ਤੂੰ ਆਪਣੇ ਪੰਜਾਬ ਨੂੰ, ਆਪਣੀ ਪੰਜਾਬੀ ਕਮਿਊਨਿਟੀ ਨੂੰ ਥੋੜ੍ਹੀ ਜਿਹੀ ਸਪੋਰਟ ਕਰ, ਇਹ ਏਜੰਟਾਂ ਤੋਂ ਬਾਹਰ ਨਿਕਲ। ਸਤਾਰਾਂ ਪੰਦਰਾਂ ਸਤਾਰਾਂ ਬਾਰਾਂ ਲੱਖ ਰੁਪਈਆ ਪੁਰਤਗਾਲ ਵਾਸਤੇ ਵਰਕ ਪਰਮਿਟ ਆ, ਚਾਹੇ ਜਿਹੜਾ ਮਰਜ਼ੀ ਵੀਜ਼ਾ ਮੇਰਾ ਭਰਾ, ਬਹੁਤ ਜ਼ਿਆਦੇ ਆ। ਲੋਕੀ ਉੱਥੇ ਸਤਾਰਾਂ ਸਤਾਰਾਂ ਲੱਖ ਰੁਪਈਆ ਲਾ ਕੇ ਆ ਕੇ ਰੋ ਰਹੇ ਨੇ। ਮੈਂ ਬਾਰ-ਬਾਰ ਕਹਿਣਾ, ਜਿਹੜੇ ਤੁਸੀਂ ਇਦਾਂ ਕਰ ਕਰਕੇ ਵਾਲੇ ਫੋਟੋਆਂ ਖਿਚਾਉਂਦੇ ਹੋ ਪੁਰਤਗਾਲ ਦੇ ਵਿੱਚ ਆ ਕੇ ਪੰਦਰਾਂ ਲੱਖ ਲਾ ਕੇ, ਸ਼ਰਮ ਕਰੋ ਮਾੜੀ ਜਿਹੀ ਕੁ। ਲੋਕਾਂ ਨੂੰ ਗਾਈਡ ਕਰੋ, ਇੱਕ ਵਾਰੀ ਕੰਮ ਤਾਂ ਦਿਖਾਓ ਤੁਸੀਂ ਕੀ ਕਰਦੇ ਹੋ ਉੱਥੇ। ਕੰਮ ਦਿਖਾਓ ਵੀ ਭਾਈ ਅਸੀਂ ਆਹ ਕਰਦੇ ਹਾਂ, ਅੱਠ ਦਸ ਘੰਟੇ ਮਰਦੇ ਹਾਂ ਤੇ ਸਾਨੂੰ ਬਾਅਦ ਚ ਐਂਡ ਤੇ ਆ ਕੇ ਇੰਨਾ ਸਾਡਾ ਘਰ ਦਾ ਕਿਰਾਇਆ ਗਿਆ ਜਾਂ ਖਾਣਾ ਪੀਣਾ ਗਿਆ, ਸਾਨੂੰ ਆਹ ਚੀਜ਼ ਬਚੀ ਐਂਡ ਤੇ। ਜਿਹੜੇ ਐਦਾਂ ਕਰਕੇ ਫੋਟੋ ਪਾਉਂਦੇ ਨੇ, ਫਿਰ ਇਹੀ ਲੋਕ ਸਲਾਹਾਂ ਦਿੰਦੇ ਹੁੰਦੇ ਨੇ ਪਿੱਛੇ ਵੀ ਯਾਰ ਤੁਸੀਂ ਦੋ ਚਾਰ ਮੈਸਾਂ ਰੱਖ ਲਓ, ਉਹ ਵੀ ਵਧੀਆ ਨੇ। ਉਹ ਫਿਰ ਬਾਅਦ ਚ ਸਲਾਹਾਂ ਦਿੰਦੇ ਨੇ, ਫਿਰ ਰਿਸ਼ਤੇਦਾਰ ਕਹਿੰਦੇ ਨੇ ਸਾ ਆਪ ਵਗ ਗਿਆ, ਹੁਣ ਸਾਨੂੰ ਲੈ ਕੇ ਜਾਣ ਦਾ ਮਾਰਾ ਸਾਨੂੰ ਇਹ ਸਲਾਹਾਂ ਦਿੰਦਾ। ਇੱਥੇ ਭਾਜੀ ਤੁਸੀਂ ਗਲਤ ਤੋਂ ਲੋਕਾਂ ਨੂੰ ਗਲਤ ਸਲਾਹਾਂ ਦੇ ਰਹੇ ਹੋ। ਆਉਣਾ ਬਾਹਰੇ ਆਓ, ਵਧੀਆ ਕੰਟਰੀ ਚ ਆਓ, ਸਹੀ ਤਰੀਕੇ ਨਾਲ ਆਓ, ਘੱਟ ਪੈਸਿਆਂ ਚ ਆਓ, ਜਿੱਥੇ ਤੁਹਾਡਾ ਸਰਵਾਈਵ ਵਧੀਆ ਹੋਵੇ, ਤੁਹਾਨੂੰ ਸੈਲਰੀ ਵਧੀਆ ਹੋਵੇ, ਉਹ ਚੀਜ਼ ਤੇ ਤੁਸੀਂ ਆਓ। ਲੋਕਾਂ ਦੀ ਕਮੀ ਨਹੀਂ ਹੈਗੀ। ਪੰਜ ਪੰਜ ਦਸ ਦਸ ਹਜ਼ਾਰ ਤੇ ਪੇਡ ਪ੍ਰਮੋਸ਼ਨਾਂ ਕਰਦੇ ਫਿਰਦੇ ਨੇ, ਆਹ ਏਜੰਟ ਕੋਲੇ ਚੱਲ ਜਾਓ ਜੀ, ਉਹ ਏਜੰਟ ਕੋਲੇ ਚੱਲ ਜਾਓ ਜੀ। ਤੁਸੀਂ ਪੇਡ ਪ੍ਰਮੋਸ਼ਨਾਂ, ਸਿਰਫ ਸਾਡੇ ਲੋਕਾਂ ਨੂੰ ਸਿਰਫ ਆਪਦੇ ਤੱਕ ਮਤਲਬ ਰਹਿ ਗਿਆ ਵੀ ਸਿਰਫ ਸਾਨੂੰ ਆਪਣੇ ਤੱਕ ਹੀ ਮਤਲਬ ਹੈ। ਕਿਸੇ ਦਾ ਸਾਲੇ ਦਾ ਕੋਈ ਮਰਜ਼ੀ ਨੁਕਸਾਨ ਹੋ ਜੇ, ਕੋਈ ਬੰਦਾ ਜੋ ਮਰਜ਼ੀ ਕਿਸੇ ਦਾ ਡੁੱਬ ਜੇ, ਖਤਮ ਹੋ ਜੇ, ਸਾਨੂੰ ਕਿਸੇ ਤੱਕ ਮਤਲਬ ਨਹੀਂ, ਚਾਹੇ ਏਜੰਟ ਨੇ ਕੋਈ, ਚਾਹੇ ਸਾਡਾ ਪੰਜਾਬੀ ਭੈਣ ਭਰਾ। ਮੈਂ ਸਮਝ ਨਹੀਂ ਪਾ ਰਿਹਾ ਹੈਗਾ ਵੀ ਯਾਰ ਕੀ ਹੋ ਗਿਆ ਸਾਡੇ ਪੰਜਾਬ ਦੇ ਲੋਕਾਂ ਨੂੰ ਤੇ ਸਾਡੇ ਪੰਜਾਬ ਨੂੰ। ਯਾਰ ਜਮਿਓ ਸਾਡੇ 'ਚ ਗੈਰਤ ਮਰ ਗਈ, ਇਨਸਾਨੀਅਤ ਹੀ ਮਰ ਗਈ ਆ, ਹੈ ਹੀ ਨਹੀਂ ਕੋਈ। ਸੋ ਜੇ ਕਿਸੇ ਨੂੰ ਭਾਈ ਮਾੜਾ ਚੰਗਾ ਕਿਹਾ ਗਿਆ ਹੋਵੇ, ਸੌਰੀ ਆ, ਬਟ ਆਪਣੇ ਕੋਲੇ ਤਾਂ ਸਾਫ਼ ਤੇ ਸੱਚੀਆਂ ਤੇ ਕੌੜੀਆਂ ਗੱਲਾਂ ਨੇ। ਕਿਸੇ ਦੀ ਸ਼ਾਨ ਦੇ ਖਿਲਾਫ ਹੋਣ ਚਾਹੇ ਕਿਸੇ ਦੇ ਹੱਕ 'ਚ ਹੋਣ, ਤਾਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿਹੜਾ ਬੰਦਾ ਗਲਤ ਕੰਮ ਕਰ ਰਿਹਾ, ਨਹੀਂ ਸਹੀ ਲੱਗਦਾ, ਉਹਦੇ ਆਪਾਂ ਸਾਫ਼ ਸੁਥਰੀ ਵੀਡੀਓ ਬਣਾ ਕੇ ਪਾਈ ਆ। ਭਰਾ ਨੂੰ ਬੇਨਤੀ ਕਰੀ ਆ ਵੀ ਜੇ ਵੀਡੀਓ ਪਾਉਣੀ ਆ ਤੈਨੇ ਮੇਰਾ ਭਰਾ, ਇਨਫੋਰਮੇਸ਼ਨ ਵਾਲੀਆਂ ਪਾਉਣਾ, ਤੂੰ ਵਧੀਆ ਪਾਉਣਾ, ਉਦਾਂ ਦੀਆਂ ਪਾ ਤੇ, ਬਟ ਇਹ ਕੰਮਾਂ ਤੋਂ, ਏਜੰਟਾਂ ਤੋਂ ਮੇਰਾ ਭਰਾ ਅਸੀਂ ਨਹੀਂ ਚਾਹੁੰਦੇ ਤੂੰ ਇਹਨੂੰ ਇਹ ਕੰਮ 'ਚ ਜਾਵੇਂ ਤੇ ਪ੍ਰਮੋਸ਼ਨ ਕਰੇ ਲੋਕਾਂ ਦੀ ਕੁਛ ਕੁ ਪੈਸਿਆਂ ਵਾਸਤੇ। ਠੀਕ ਆ, ਉਦੋਂ ਤੱਕ ਲਈ thank you, ਰੱਬ ਰਾਖਾ।